ਹਾਂਜੀ ਮੈਂ ਮਨਜੀਤ ਸਿੰਘ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੁਰੰਗਲਾ ਬਤੌਰ ਡੀਪੀਡੀ ਪੋਸਟ ਤੇ ਮੈਂ ਕੰਮ ਕਰ ਰਿਹਾ ਸੀ ਸਰਕਾਰੀ ਹਦਾਇਤਾਂ ਅਨੁਸਾਰ ਮੇਰੀ ਜਿਹੜੀ ਡਿਊਟੀ ਆ ਡੀਏਵੀ ਸਕੂਲ ਲੜਕੇ ਉਥੇ ਲੱਗੀ ਆ ਔਰ ਮੈਂ ਨਕਲ ਦੇ ਵਰਕਲੋਡ ਕਰ ਰਿਹਾ ਉਹਥੇ ਪ੍ਰਾਈਵੇਟ ਸਕੂਲ ਪ੍ਰਿੰਸੀਪਲ 골ਡਨ ਦਾ ਉਹ ਆ ਕੇ ਤੁਹਾਨੂੰ ਨਕਲ ਮਰਵਾਉਣ ਦੇ ਵਿੱਚ ਮਤਲਬ ਉਤਸ਼ਾਹਿਤ ਕਰ ਰਹੀ ਜਦ ਕਿ ਇਹਦਾ ਵਿਰੋਧ ਕੀਤਾ ਆ ਵਿਰੋਧ ਉਪਰੰਤ ਉਹਨਾਂ ਨੇ ਨਾਲ ਗਾਲੀ ਗਲੋਚ ਕੀਤੀ ਆ ਤੱਲਬਦ ਕੀ ਹੋਈ ਸਾਰੀ ਮੈਂ ਤਾਂ ਚੋਕ ਦਾ ਨਗਰੀ ਯੂਨੀਵਰਸਿਟੀ ਦਿੱਤਾ ਗਿਆ ਉਹਨੂੰ ਅੰਦਰ ਨਹੀਂ ਆਂ ਦਿੱਤਾ ਸਰ ਉਹ ਅੰਦਰ ਆਣਾ ਚਾਹੁੰਦਾ ਸੀ ਨਕਲ ਮਾਰਨ ਵਾਸਤੇ ਪਰ ਅਸੀਂ ਉਹਨੂੰ ਅੰਦਰ ਨਹੀਂ ਆਂ ਦਿੱਤਾ ਕੀ ਨਾਮ ਸੀ ਪ੍ਰਿੰਸੀਪਲ ਜਤਿੰਦਰ ਮਾਹਜਨ ਜੀ ਪ੍ਰਾਈਵੇਟ ਸਕੂਲ ਦਾ 골ਡਨ ਸਕੂਲ ਤੋਂ ਉਹਨਾਂ ਦੇ ਬੱਚੇ ਉੱਥੇ ਅਪੀਅਰ ਹੋ ਰਹੇ ਆ ਸਾਡੇ ਵੱਲੋਂ ਕੀ ਸਾਡੇ ਵੱਲੋਂ ਮੰਗਿਆ ਕਿ ਸਰਕਾਰ ਕਹਿੰਦੀ ਹੈ ਵੀ ਬਿਲਕੁਲ ਨਕਲ ਬੰਦ ਹੋਣੀ ਚਾਹੀਦੀ ਆ ਅਸੀਂ ਸਰਕਾਰ ਦੇ ਨਾਲ ਆ ਪਰ ਸਾਡਾ ਸਹਿਯੋਗ ਕੀਤਾ ਜਾਵੇ ਜਿਹੜੇ ਆਪ ਮਤਲਬ ਕਿ ਪ੍ਰਾਈਵੇਟ ਸਕੂਲਾਂ ਵਾਲੇ ਸਾਡੇ ਤੇ ਹੈਵੀ ਹੁੰਦੇ ਆ ਤੁਹਾਨੂੰ 40 ਕਿਲੋਚ ਕਰਦੇ ਆ ਆਡੀ ਮਾਲੀ ਜਾਨ ਨੂੰ ਖਤਰਾ ਕਰਦੇ ਆ ਤੇ ਤੁਹਾਡਾ ਪਰਿਵਾਰ ਦੇ ਵੀ ਪ੍ਰਤੀ ਮਤਲਬਾ ਦਾ ਕੋਈ ਸਰਕਾਰੀ ਦਰਖਾਸਤ ਵੀ ਟੇਡ ਹਾਂਜੀ ਹਾਂਜੀ ਸਰ ਆਈ ਪਾ ਡੀਓ ਸਾਹਿਬ ਨਾਲ ਵੀ ਕਰਤੇ ਡੀਓ ਸਾਹਿਬ ਥੋੜੇ ਅੱਗੇ ਪਿੱਛੇ ਹੀ ਤੇ ਆਈ ਉਹਨਾਂ ਨੇ ਦਰਖਾਸਤ ਦਿੱਤੀ ਹੈ ਥਾਣੇ ਸਿਟੀ ਦੇ ਵਿੱਚ ਅੱਜ ਅਸੀਂ ਗਵਰਨਮੈਂਟ ટીਚਰ ਜਿਨ੍ਹਾਂ ਨੇ ਡੀਟੀਐਫ ਤੇ ਹੋਰ ਅਧਿਆਪਕ ਜਥੇਬੰਦੀਆਂ ਦੇ ਸਾਂਝੇ ਵਫਦ ਵੱਲੋਂ ਐਸਐਚਓ ਸਿਟੀ ਨੂੰ ਮਿਲੇ ਆ ਇਹਦੇ ਵਿੱਚ ਸਾਡੀ ਅਸੀਂ ਐਸਐਚਓ ਨੂੰ ਬੇਨਤੀ ਕੀਤੀ ਆ ਕਿ ਡੀਏਵੀ ਸਕੂਲ ਬॉय ਜਿਹੜਾ ਉੱਥੇ 골ਡਨ ਪਬਲਿਕ ਸਕੂਲ ਦੇ ਜਿਹੜੇ ਬੱਚੇ ਪੇਪਰ ਦੇ ਰਹੇ ਆ ਸਾਡੇ ਅਧਿਆਪਕ ਜਿਹੜੇ ਮਨਜੀਤ ਸਿੰਘ ਜੀ ਦਰੰਗਲੇ ਵਿਖੇ ਜਿਹੜੇ ਪੜਾਉਂਦੇ ਸੀ ਸੈਕੰਡਰੀ ਸਕੂਲ ਉਹਨਾਂ ਦੀ ਨਿਗਰਾਨੀ ਵਜੋਂ ਡਿਊਟੀ ਲੱਗੀ ਸੀ ਪਰ ਗੋਲਡਨ ਪਬਲਿਕ ਸਕੂਲ ਦੇ ਜਿਹੜੇ ਵਿਦਿਆਰਥੀ ਉਥੇ ਪੇਪਰ ਦੇ ਰਹੇ ਆ ਉਹਦੇ ਪ੍ਰਿੰਸੀਪਲ ਦਾ ਪਹਿਲੀ ਕਲ ਉਥੇ ਜਾਣਾ ਬਣਦਾ ਨਹੀਂ ਸੀ ਪਰ ਉਹਨਾਂ ਨੇ ਉਸ ਸੈਂਟਰ ਵਿੱਚ ਉਹਨਾਂ ਦਾ ਭਤੀਜਾ ਪੇਪਰ ਦੇ ਰਿਆ ਸੀ ਉਹਨੂੰ ਨਕਲ ਮਰਾਉਣ ਦੇ ਕਾਰਨ ਸਾਡੇ ਟੀਚਰ ਨੇ ਨਕਲ ਨਹੀਂ ਮਾਰ ਦਿੱਤੀ ਇਸ ਰੰਜਸ ਦੇ ਵਿੱਚ ਅੱਜ ਆਖਰੀ ਪੇਪਰ ਹੋਣ ਕਰਕੇ ਸਾਡੇ ਟੀਚਰ ਦੇ ਨਾਲ ਬਦਸੂਗੀ ਕੀਤੀ ਆ ਉਹਦੇ ਨਾਲ ਹਾਥੋਪਾਈ ਕੀਤੀ ਆ ਉਹਦੇ ਨਾਲ ਮਿਸਬੀਹਵ ਕੀਤਾ ਔਰ ਇਹਦੇ ਨਾਲ ਸਾਡੇ ਸਮੂਹ ਅਧਿਆਪਕਾਂ ਵਿੱਚ ਜ਼ਿਲ੍ਹੇ 'ਚ ਰੋਸ ਆ ਅਸੀਂ ਐਸਐਚਓ ਸਾਹਿਬ ਨੂੰ ਬੇਨਤੀ ਕੀਤੀ ਆ ਕਿ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ ਆਪਾਂ ਜਿਲ੍ਹਾ ਸਿੱਖਿਆ ਅਫਸਰ ਨੂੰ ਵੀ ਕੱਲ ਸੌਂਪਰ ਮਿਲਾਂਗੇ ਔਰ ਅਸੀਂ ਸਿੱਖਿਆ ਮੰਤਰੀ ਤੋਂ ਸਮੂਹ ਸਰਕਾਰ ਤੋਂ ਮੰਗ ਕਰਦੇ ਆ ਅਧਿਆਪਕ ਜਥੇਬੰਦੀਆਂ ਵੱਲੋਂ ਕਿ ਇਹੋ ਜਿਹੇ ਜਿਹੜੇ ਪ੍ਰਿੰਸੀਪਲ ਆ ਜਿਨ੍ਹਾਂ ਦੇ ਬੱਚੇ ਜਿਹੜੇ ਆ ਉਹ ਪ੍ਰਿੰਸੀਪਲ ਖੁਦ ਜਿਹੜੇ ਨਕਲ ਮਰਾਉਣ ਜਾਂਦੇ ਆ ਅਜਿਹੇ ਪ੍ਰਿੰਸੀਪਲਾਂ ਤੇ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਸਾਡੇ ਅਧਿਆਪਕ ਨੂੰ ਇਨਸਾਫ ਦੇਣਾ ਚਾਹੀਦਾ ਕੋਈ ਉਹਨਾਂ ਨੇ ਤੁਹਾਡੇ ਲੋ ਹੱਥੋਂ ਵਧੀ ਕੋਈ ਦਿੱਤੀ ਗਈ ਬਿਲਕੁਲ ਸਾਡੇ ਟੀਚਰ ਦੇ ਨਾਲ ਹੱਥੋ ਪਾਈ ਕੀਤੀ ਆ ਉਹਨਾਂ ਦਾ ਫੋਨ ਵੀ ਖੋਇਆ ਔਰ ਉੱਥੇ ਸਾਰਾ ਲੇਡੀ ਸਟਾਫ ਹੋਣ ਦੇ ਬਾਵਜੂਦ ਉਹਨਾਂ ਨੇ ਜਿਹੜਾ ਗਾਲਾਂ ਵੀ ਕੱਢੀਆਂ ਔਰ ਇਹ ਬਹੁਤ ਮਾੜੀ ਗੱਲ ਹੈ ਵੀ ਅਧਿਆਪਕ ਦਾ ਜਿਹੜਾ ਇੱਜ਼ਤ ਮਾਣ ਜਿਹੜਾ ਉਹ ਬਹਾਲ ਰਹਿਣਾ ਚਾਹੀਦਾ ਇੱਕ ਅਧਿਆਪਕ ਇਮਾਨਦਾਰੀ ਨਾਲ ਡਿਊਟੀ ਕਰਦਾ ਔਰ ਨਕਲ ਨਹੀਂ ਚੱਲ ਦਿੰਦਾ ਉਹਦੇ ਨਾਲ ਜਿਹੜੇ ਜਹੇ ਅਨਸਰ ਜਿਹੜੇ ਕਾਰਵਾਈ ਕਰਦੇ ਆ ਉਹਨਾਂ ਦੇ ਨਾਲ ਹੱਥੋ ਪਾਈ ਕਰਦੇ ਆ ਉਹਨਾਂ ਦੇ ਵਾਸਤੇ ਸਰਕਾਰ ਨੂੰ ਸਖਤ ਕਾਰਵਾਈ ਦੀ ਅਸੀਂ ਮੰਗ ਕਰਦੇ ਆ ਸਾਡੀ ਮੰਗ ਇਹੋ ਹੀ ਹੈ ਅਸੀਂ ਸੱਚ ਨੂੰ ਬੇਨਤੀ ਕੀਤੀ ਹੈ ਵੀ ਜਲਦੀ ਜਿਹੜੀ ਹੈ ਇਨਕੁਆਇਰੀ ਕਰਕੇ ਔਰ ਸਾਨੂੰ ਭਰੋਸਾ ਦਿੱਤਾ ਉਹਨਾਂ ਨੇ ਐਸਐਸਓ ਸਾਹਿਬ ਨੇ ਹਾਂ ਜਲਦੀ ਇੱਕ ਦੋ ਦਿਨ ਦੇ ਵਿੱਚ ਆਪਾਂ ਅਨੁਪਾਰੀ ਕਰਕੇ ਅਧਿਆਪਕ ਨੂੰ ਜਿਹੜਾ ਇਨਸਾਫ ਦੇਵਾਂਗੇ ਸਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੇਰਾ ਜਿਹੜਾ ਬ੍ਰਦਰ ਦਾ ਬੇਟਾ ਹੈ ਉਹ ਪਲੱਸ 2 ਦੇ ਪੇਪਰ ਦੇ ਰਿਹਾ ਸੀਗਾ ਔਰ ਪੇਪਰ ਦੇਣ ਦੇ ਦੌਰਾਨ ਜਿਹੜਾ ਹੈਗਾ ਇਹਦੇ ਨਾਲ ਇੱਕ ਘਟਨਾ ਵਾਪਰੀ ਹੈ ਜਦੋਂ ਕਿ ਸਾਨੂੰ ਪਤਾ ਚੱਲਿਆ ਜਿਸ ਵੇਲੇ ਬੱਚਾ ਆਪਣਾ ਪੇਪਰ ਦੇ ਕੇ ਮੇਰੇ ਕੋਲ ਆਇਆ ਉਸ ਵੇਲੇ ਉਸ ਬੱਚੇ ਨੇ ਮੈਨੂੰ ਰੋ ਕੇ ਦੱਸਿਆ ਕਿ ਅੱਜ ਮੇਰੇ ਨਾਲ ਚਾਚੂ ਜੀ ਅੱਜ ਮੇਰੇ ਨਾਲ ਇਹ ਪ੍ਰੋਬਲਮ ਆਈ ਹੈ ਕਿ ਮੇਰੇ ਕੋਲ ਕੋਈ ਵੀ ਸਲਿੱਪ ਵੀ ਨਹੀਂ ਸੀਗੀ ਕਿਸੇ ਤਰ੍ਹਾਂ ਦੀ ਕੋਈ ਸਲਿੱਪ ਨਹੀਂ ਸੀਗੀ ਬਟ ਉਥੋਂ ਦਾ ਇੱਕ ਜਿਹੜਾ ਟੀਚਰ ਸੀਗਾ ਜਿਹੜਾ ਨਿਊਜ਼ੀਲੇਟਰ ਰੂਮ ਨੰਬਰ 2 ਦੇ ਵਿੱਚ ਲੱਗਾ ਹੋਇਆ ਸੀਗਾ ਉਸਨੇ ਉਹਦੇ ਜਿਹੜੇ ਅੰਦਰ ਬਾਡੀ ਪਾਰਟ ਦੇ ਵਿੱਚ ਇਨਰ ਸਾਈਡ ਤੋਂ ਜਿਹੜਾ ਹੈਗਾ ਟੱਚ ਕੀਤੇ ਔਰ ਬਾਰ-ਬਾਰ ਟੱਚ ਕਰਦੇ ਦੌਰਾਨ ਉਹਨੇ ਬੜੀ ਸ਼ਰਮ ਫੀਲ ਕੀਤੀ ਹੈ ਸਰ ਔਰ ਉਹਦੀ ਜਿਹੜਾ ਡਰੈਸ ਕੋਡ ਸਕੂਲ ਦਾ ਜਿਹੜਾ ਕੋਟ ਉਹਨੇ ਪਾਇਆ ਹੋਇਆ ਸੀਗਾ ਉਹ ਸਕੂਟ ਨੂੰ ਵੀ ਉਹਨੇ ਉਤਾਰ ਕੇ ਬਾਹਰ ਧੱਕ ਦਿੱਤਾ ਔਰ ਸਾਥੀ-ਸਾਥ ਉਹਨਾਂ ਮਾਂ ਭੈਣ ਦੀਆਂ ਬਹੁਤ ਜ਼ਿਆਦਾ ਗਾਲਾਂ ਕਢੀਆਂ ਇਹੀ ਬੱਚਾ ਰੋਂਦਾ ਆ ਰਿਹਾ ਸੀਗਾ ਤੇ ਮੈਂ ਇਹਦੀ ਕੰਪਲੇਂਟ ਉੱਥੇ ਜਾ ਕੇ ਕੀਤੀ ਹੈ ਸਕੂਲ ਦੇ ਵਿੱਚ ਮੈਂ ਗਿਆ ਔਰ ਉਹਨੇ ਮੇਰੇ ਨਾਲ ਵੀ ਮਾੜਾ ਬੀ ਤੀਰਾ ਕੀਤਾ ਉਹਨੇ ਮੈਨੂੰ ਕਿਹਾ ਗੇਟ ਬੰਦ ਕਰ ਦਿਓ ਗੇਟ ਬੰਦ ਕਰ ਦਿਓ ਬਲਾਓ ਐਸਐਚਓ ਸਾਹਿਬ ਨੂੰ ਬਲਾਓ ਐਸਐਚਓ ਸਾਹਿਬ ਨੂੰ ਉਹਤੇ ਵੀ ਗਾਲੀ ਕਲੋਜ਼ ਕੀਤੀ ਉਹ ਆਪਣੀ ਗਲਤੀ ਮੰਨ ਨਹੀਂ ਰਿਹਾ ਇਸ ਕਰਕੇ ਮੈਂ ਆਪਣਾ ਬਿਆਨ ਤੁਹਾਨੂੰ ਇਹੀ ਕਹਿ ਕੇ ਦਰਜ ਕਰਾਣਾ ਚਾਹ ਰਿਹਾ ਸਰ ਬਿਲਕੁਲ ਨਹੀਂ ਹੈ ਨਕਲ ਮਾਰਨ ਤੋਂ ਰੋਕਣ ਦੀ ਕੋਈ ਐਸੀ ਗੱਲ ਨਹੀਂ ਹੈ ਉਥੇ ਫਲਾਈਂਗ ਸਟਾਰ ਦੀ ਵਿਜ਼ਿਟ ਹੋਈ ਹੋਏਗੀ ਤੁਸੀਂ ਦੇਖ ਸਕਦੇ ਹੋ ਸਾਰਾ ਸੈਂਟਰ ਸੈਟੀਸਫਾਈਡ ਹੈ ਕੋਈ ਐਸੀ ਪ੍ਰੋਬਲਮ ਨਹੀਂ ਆਈ ਹੋਏਗੀ ਜੇਕਰ ਕੋਈ ਗੱਲ ਹੋਈ ਹੋਏਗੀ ਸੈਂਟਰ ਦੇ ਵਿੱਚ ਤਾਂ ਤੁਹਾਨੂੰ ਹੋਰ ਜਿਹੜੀ ਹੈ ਫਿਜ਼ੀਕਲ ਰਿਪੋਰਟਸ ਜਿਹੜੀਆਂ ਫਲਾਈਂਗ ਸਟਾਰ ਦੀ ਟੀਮ ਦੀ ਉੱਤੇ ਤੁਹਾਨੂੰ ਆਪੇ ਆਪ ਹੀ ਮਿਲ ਜਾਣੀ ਹੈ ਸਰ ਦੇਖੇ ਜੀ ਲੇਡੀ ਟੀਚਰ ਵੀ ਕਹਿ ਰਹੇ ਨੇ ਸਰ ਮਾਸਟਰਸ ਤੇ ਕਹਿਣਗੇ ਨਾ ਮੈਂ ਵੀ ਇੱਕ ਟੀਚਰ ਹਾਂ ਮ ਲੇਕਿਨ ਬਟ ਇਹ ਗੱਲ ਜ਼ਰੂਰ ਹੈ ਕਿ ਜੇਕਰ ਸਾਡੇ ਵਿੱਚ ਕੋਈ ਐਸੇ ਅਨਸਰ ਜਿਹੜੇ ਸ਼ਾਮਿਲ ਹੋਏ ਆ ਉਹਨਾਂ ਨੂੰ ਇਹ ਕੰਮ ਤੋਂ ਗੁਰੇਜ਼ ਕਰਨਾ ਚਾਹੀਦਾ ਸਰ ਇਹ ਸ਼ਹਿਰ ਦੇ ਵਿੱਚ ਹੀ ਸੈਂਟਰ ਬੱਸ ਸਟੈਂਡ ਦੇ ਸਾਹਮਣੇ ਸਕੂਲ ਹੈ ਸਾਡੇ ਕੋਲ ਦੋ ਅਲੱਗ-ਅਲੱਗ ਕੰਪਲੇਂਟਸ ਆਈਆਂ ਨੇ ਇੱਕ ਮਾਸਟਰਸ ਜਿਹੜੇ ਹੈਗੇ ਆ ਮਾਸਟਰ ਕੈਡਰ ਹੈਗਾ ਉਹਨਾਂ ਵੱਲੋਂ ਉਹਨਾਂ ਦੀ ਜਥੇਬੰਦੀ ਵੱਲੋਂ ਤੇ ਜਿਹੜਾ ਇੱਕ ਮਾਸਟਰ ਮਨਜੀਤ ਸਿੰਘ ਨੇ ਉਹਨਾਂ ਵੱਲੋਂ ਇੱਕ ਕੰਪਲੇਂਟ ਦਿੱਤੀ ਗਈ ਹੈ ਔਰ ਦੂਜੀ ਕੰਪਲੇਂਟ ਦੇ ਮਹਾਜਰ ਫੈਮਿਲੀ ਹੈ ਜਿਨ੍ਹਾਂ ਦੇ ਬੱਚੇ ਵੱਲੋਂ ਇੱਕ ਕੰਪਲੇਂਟ ਸਾਨੂੰ ਮਿਲੀ ਹੈ ਔਰ ਦੋਨਾਂ ਨੇ ਇੱਕ ਦੂਜੇ 'ਤੇ ਰੋਪ ਲਾਇਆ ਨੇ ਔਰ ਮੈਂ ਇਹ ਜਿਹੜੇ ਦੋਨੇ ਕੰਪਲੇਂਟਸ ਅਸੀਂ ਲੈ ਲਿਆ ਨੇ ਉਹਨਾਂ ਨੂੰ ਇਨਵੈਸਟੀਗੇਟ ਕਰਕੇ ਜੋ ਸਲੀਬ ਤੇ ਮਤਾਬਕ ਕਾਰਵਾਈ ਕੀਤੀ ਗਈ ਉਹ ਦਾਬਾਇਆ ਨੂੰ ਇਸ ਨੂੰ ਜਿਹੜੇ ਬੱਚੇ ਬੱਚੇ ਵਾਲਾ ਜਿਹੜਾ ਜਿਹੜਾ ਪਹਿਲਾ ਮਾਸਟਰਸ ਹੈ ਉਹ ਕਹਿ ਰਿਹਾ ਕਿ ਬੱਚੇ ਦੇ ਜਿਹੜੇ ਗਾਰਡੀਅਨ ਸੀਗੇ ਉਹਨਾਂ ਨੇ ਆ ਕੇ ਗਾਲੀ ਗਲੋਚ ਕੀਤਾ ਠੀਕ ਹੈ ਜਿਹੜੇ ਬੱਚੇ ਵਾਲਾ ਕੰਪਲੇਂਟ ਹੈ ਉਹ ਕਹਿੰਦੇ ਕਿ ਜਿਹੜੇ ਵੀ ਤਲਾਸ਼ੀ ਦੇ ਨਾਤੇ ਮੈਨੂੰ ਸੈਕਚੁਅਲੀ ਹਰਾਸ ਕੀਤਾ ਗਿਆ ਸੋ ਇਹ ਦੋਨੇ ਚੀਜ਼ਾਂ ਕਿਉਂਕਿ ਬੱਚੇ ਉੱਥੇ ਹੋਰ ਵੀ ਹੋਣਗੇ ਉਸ ਵੇਲੇ ਸੋ ਸਾਰਾ ਮੈਟਰ ਜਿਹੜਾ ਉਹ ਇਨਵੈਸਟੀਗੇਟ ਕਰਕੇ ਜੋ ਅਸਲੀਅਤ ਅੌਰੇ ਮੁਤਾਬਕ ਕਰ ਦੇ ਜੀ ਥੈਂਕ ਯੂ